ਵੱਖ-ਵੱਖ ਮੰਗਾਂ ਨੂੰ ਲੈ ਕੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਮਿਲਣ ਦੇ ਲਈ ਪਹੁੰਚੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਕਿਸਾਨ ਅਤੇ ਕਿਹਾ, ਅਗਰ ਮੰਗਾਂ ਨਾ ਮੰਨੀਆਂ ਤਾਂ ਉਹਨਾਂ ਵੱਲੋਂ ਫਿਰ ਸੰਘਰਸ਼ ਦੀ ਦਿੱਤੀ ਚੇਤਾਵਨੀ। ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਬਠਿੰਡਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਹੁੰਚੇ ਅਤੇ ਇਕੱਠੇ ਹੋਣ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਨੂੰ ਮਿਲੇ। ਉਹਨਾਂ ਮੰਗ ਕੀਤੀ ਹੈ ਕਿ ਭਾਵੇਂ ਇਸ ਦੇ ਵਿੱਚ ਪਰਾਲੀ ਦੇ ਮਾਮਲੇ ਦੇ ਵਿੱਚ ਜੋ ਕਿਸਾਨਾਂ ਤੇ ਮਾਮਲੇ ਦਰਜ ਕੀਤੇ ਗਏ ਹੈ, ਉਹਨਾਂ ਦੀ ਇਹਨਾਂ ਵੱਲੋਂ ਆਪਣਾ ਰੱਦ ਕਰਾਉਣ ਦੀ ਮੰਗ ਕੀਤੀ ਗਈ ਹੈ ਅਤੇ ਨਾਲ ਨਾਲ ਹੁਣ ਜਿਹੜੇ ਹੜ੍ਹ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੇ ਲਈ ਵੀ ਇਹਨਾਂ ਵੱਲੋਂ ਜਿਹੜੀ ਹੈ ਮੁਆਵਜ਼ੇ ਦੀ ਮੰਗ ਹੁਣ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਦਾ ਕਹਿਣਾ ਹੈ ਕਿ ਹੋਰ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇਹਨਾਂ ਵੱਲੋਂ ਇਸ ਤੋਂ ਪਹਿਲਾਂ ਵੀ ਸੰਘਰਸ਼ ਕੀਤਾ ਗਿਆ ਹੈ ਤੇ ਅਗਰ ਇਹ ਮੰਗਾਂ ਕਿਸਾਨਾਂ ਦੀਆਂ ਨਾ ਸਰਕਾਰ ਵੱਲੋਂ ਮੰਨੀਆਂ ਗਈਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵਿੱਚ ਹੋਰ ਵੱਡੇ ਸੰਘਰਸ਼ ਨੇ ਜਿਹੜੇ ਉਹ ਵਿੱਢੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਹੜੀਆਂ-ਕਿਹੜੀਆਂ ਮੰਗਾਂ ਨੇ ਇਹਨਾਂ ਕਿਸਾਨਾਂ ਦੀਆਂ ਤੇ ਕੀ ਕਹਿੰਦੇ ਨੇ ਕਿਸਾਨ ਆਗੂ ਇਸ ਮਾਮਲੇ ਨੂੰ ਲੈ ਕੇ।
ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਆਹ ਕਰੋ,
ਆਪਣੀ ਰਾਖੀ ਆਪ ਕਰੋ।
ਹੜ੍ਹ ਪੀੜਤਾਂ ਨੂੰ ਸਰਕਾਰ ਤੋਂ ਮੁਆਵਜ਼ਾ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਹੜ੍ਹ ਪੀੜਤਾਂ ਨੂੰ ਸਰਕਾਰ ਤੋਂ ਮੁਆਵਜ਼ਾ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਹਾਂਜੀ, ਕੀ ਨਾਮ ਹੈ ਜੀ ਤੇ ਕਿਸ ਮੁੱਦੇ ਨੂੰ ਲੈ ਕੇ ਅੱਜ ਤੁਸੀਂ ਜਿਹੜਾ ਡੀਸੀ ਸਾਹਿਬ ਨੂੰ ਮਿਲੇ?
ਮੈਂ ਸੁਖਵਿੰਦਰ ਕੌਰ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸੂਬਾ ਜਨਰਲ ਸਕੱਤਰ ਹਾਂ। ਅੱਜ ਸਾਡੇ ਜ਼ਿਲ੍ਹੇ ਭਰ ਚੋਂ ਅੱਡ-ਅੱਡ ਬਲਾਕਾਂ ਚੋਂ ਨੁਮਾਇੰਦੇ ਇੱਥੇ ਹਾਜ਼ਰ ਹੋਏ ਨੇ ਸਾਰੇ। ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਣਾ, ਦੋ ਤਿੰਨ ਮਾਮਲਿਆਂ ਤੇ ਬਹੁਤ ਹੀ ਜ਼ਿਆਦਾ ਦਿੱਕਤ ਆ ਰਹੀ ਹੈ। ਇੱਕ ਤਾਂ ਖਾਦਾਂ ਦੇ ਨਾਲ ਧੱਕੇ ਨਾਲ ਨੈਨੋ ਖਾਦਾਂ ਦਿੱਤੀਆਂ ਜਾ ਰਹੀਆਂ ਤੇ ਹੋਰ ਪ੍ਰੋਡਕਟ ਜਿਨ੍ਹਾਂ ਦੀ ਕਿਸਾਨਾਂ ਨੂੰ ਕੋਈ ਲੋੜ ਨਹੀਂ ਹੈ, ਨਾ ਕਿਸੇ ਦੀ ਕੋਈ ਇੱਛਾ। ਇਸੇ ਤਰ੍ਹਾਂ ਚਿੱਪ ਵਾਲੇ ਮੀਟਰ ਨੇ, ਉਹ ਵੀ ਧੱਕੇ ਨਾਲ ਲਾਏ ਜਾ ਰਹੇ ਆ। ਅਸੀਂ ਨਹੀਂ ਚਾਹੁੰਦੇ ਉਹ ਚਿੱਪ ਵਾਲੇ ਮੀਟਰ ਲਾਏ ਜਾਣ, ਕਿਉਂਕਿ ਉਹ ਨਿੱਜੀਕਰਨ ਦਾ ਰਾਹ ਖੋਲ੍ਹਦੇ ਆ। ਤੀਜੀ ਗੱਲ ਇਹ ਹੈ ਕਿ ਜਿਹੜੇ ਪਰਾਲੀ ਵਾਲੇ ਕੇਸ ਨੇ, ਦੇਖੋ ਨਵੇਂ ਸਿਰੋਂ ਹੁਣ ਫੇਰ ਪਰਾਲੀ ਵਾਲੇ ਕੇਸਾਂ ਦੇ ਵਿੱਚ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜ਼ਮਾਨਤਾਂ ਕਰਾਓ, ਜਦੋਂ ਕਿ ਪਹਿਲਾਂ ਹੀ ਜੁਰਮਾਨੇ ਕੀਤੇ ਜਾ ਚੁੱਕੇ ਆ, ਮਸ਼ੀਨਰੀ ਦਿੱਤੀ ਨਹੀਂ ਸਰਕਾਰ ਨੇ, ਖੁਦ ਮਸ਼ੀਨਰੀ ਦੇਣ 'ਚ ਫੇਲ ਹੋਇਆ ਸੀ। ਪਿਛਲੇ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਹੁੰਦੇ ਸੀ, ਉਹਨਾਂ ਨੂੰ ਮਿਲੇ ਸੀ ਅਸੀਂ, ਕਿਹਾ ਜੀ ਸਾਡਾ ਕੋਈ ਨਹੀਂ ਬੰਦਾ ਪਰਾਲੀ ਫੂਕੂਗਾ, ਤੁਸੀਂ ਮਸ਼ੀਨਾਂ ਭੇਜੋ, ਚੱਕ ਲਓ ਸਾਰੀ ਪਰਾਲੀ। ਜੇ ਤੁਸੀਂ ਚੱਕ ਨਾ ਸਕੇ ਫਿਰ ਸਾਡੀ ਮਜਬੂਰੀ ਹੋਊਗੀ। ਸੋ ਇਹ ਮਸ਼ੀਨਾਂ ਨਹੀਂ ਭੇਜ ਸਕੇ, ਅਸੀਂ ਕੀ ਕਰੀਏ ਪਰਾਲੀ ਦਾ? ਸੋ ਹੁਣ ਉਹਨਾਂ ਦੇ ਇਹ ਕੇਸ ਵੀ ਪਾਈ ਜਾਂਦੇ ਆ, ਕਿਸੇ ਦੇ ਰੈੱਡ ਐਂਟਰੀ ਕਰਤੀ, ਕਿਸੇ ਨੂੰ ਜੁਰਮਾਨਾ ਕਰਤਾ। ਸੋ ਇਹਦੇ ਤੇ ਸਾਡਾ ਸਖਤ ਵਿਰੋਧ ਆ। ਇਹ ਕੁਝ ਮੰਗਾਂ ਹੈਗੀਆਂ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਇੱਥੇ ਆਏ ਆ। ਜੇ ਸਾਡੀ ਸੁਣਵਾਈ ਹੋ ਜਾਂਦੀ ਹੈ ਤੇ ਬਹੁਤ ਵਧੀਆ ਗੱਲ ਆ, ਨਹੀਂ ਹੁੰਦੀ ਫਿਰ ਸਾਡੇ ਕੋਲੇ ਤਾਂ ਝੰਡਾ ਹੀ ਆ, ਹੋਰ ਸਾਨੂੰ ਸੰਘਰਸ਼ ਵਿੱਢਣਾ ਪੈਣਾ ਔਰ ਉਹ ਅਸੀਂ ਵਿੱਢਾਂਗੇ। ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਵੀ ਆਹ ਹੁਣ ਹੜ੍ਹਾਂ ਵਾਲਾ ਦਾ ਨਹੀਂ ਸੈਟੇਲਾਈਟ ਦੱਸਦਾ ਸਰਕਾਰ ਨੂੰ, ਖਸਰਾ ਨੰਬਰ ਤੱਕ ਦੱਸਦਾ ਸੀ ਸੈਟੇਲਾਈਟ ਵੀ ਇੱਥੇ ਅੱਗ ਲੱਗੀ ਆ। ਆਹ ਹੁਣ ਸਾਰਾ ਸੱਤ ਜ਼ਿਲ੍ਹੇ ਸਾਡੇ ਡੁੱਬੇ ਪਏ ਆ, ਲੋਕ ਜਾ ਕੇ ਉੱਥੇ ਮਦਦ ਕਰ ਰਹੇ ਆ। ਪੰਜਾਬ ਸਰਕਾਰ ਕਿੱਥੇ ਆ ਇਸ ਵੇਲੇ? ਸੈਂਟਰ ਸਰਕਾਰ ਕਿੱਥੇ ਆ? ਕੇਂਦਰੀ ਆਫਤ ਪ੍ਰਬੰਧਨ ਜਿਹੜਾ ਇਹਨਾਂ ਦਾ ਫੰਡ ਆ, ਉਹ ਕਿੱਥੇ ਆ ਇਸ ਵੇਲੇ? ਸੋ ਇਹ ਲੋਕਾਂ ਨਾਲ ਕਦੇ ਨਹੀਂ ਖੜੇ, ਲੋਕਾਂ ਨੂੰ ਆਪ ਹੀ ਆਪਦੇ ਨਾਲ ਖੜਨਾ ਪੈਂਦਾ। ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਨਹੀਂ ਖੜੋਗੇ ਤਾਂ ਤੁਹਾਡੇ ਖਿਲਾਫ ਲੜਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੈਂ ਪੁਰਸ਼ੋਤਮ ਮਹਾਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਦਾ ਜਿਹੜਾ ਸਾਡਾ ਇਹ ਡੈਪੂਟੇਸ਼ਨ ਦਾ ਪ੍ਰੋਗਰਾਮ ਹੈ, ਉਹ ਪੰਜ ਛੇ ਮੇਨ ਮੰਗਾਂ ਹੈ, ਜਿਹਦੇ ਤਹਿਤ ਅਸੀਂ ਇੱਥੋਂ ਦੇ ਡੀਸੀ ਨਾਲ ਡਿਸਕਸ ਵੀ ਕਰਨੀ ਹੈ ਬਹਿ ਕੇ ਤੇ ਉਹਦੇ ਧਿਆਨ 'ਚ ਵੀ ਲਿਆਉਣੀਆਂ। ਡੀਸੀ ਸਾਹਿਬ ਅੱਗੇ ਕਿਹੋ ਜਿਹਾ ਰੁਖ ਅਖਤਿਆਰ ਕਰਦੇ ਆ ਜਾਂ ਕੀ ਕਹਿੰਦੇ ਆ, ਉਹ ਉਹਨਾਂ ਨਾਲ ਮਿਲੇ ਤੋਂ ਪਤਾ ਲੱਗਣਾ ਹੈ। ਕਿਉਂਕਿ ਇੱਕ ਤਾਂ ਜਿਹੜਾ ਸਾਡੇ ਵਰਕਰਾਂ ਦੀ ਮੰਗ ਹੈ, ਭਗਤਾ ਬਲਾਕ ਨੂੰ ਤੋੜਿਆ ਗਿਆ ਹੈ, ਮਤਲਬ ਉਹਨੂੰ ਤੋੜ ਕੇ ਤੇ ਫੂਲ ਬਲਾਕ ਨਾਲ ਲਗਾਇਆ ਗਿਆ। ਇਹ ਵੀ ਇਹਦੇ 'ਚ ਮੰਗ ਹੈ ਵੀ ਉਹ ਜਿਹੜੇ ਇੰਨੇ ਪਿੰਡ ਹੈ 30-35, ਮਤਲਬ ਉਹਨਾਂ ਨੂੰ ਦਿੱਕਤਾਂ ਖੜੀਆਂ ਹੋਣਗੀਆਂ, ਉਹ ਕਿੱਥੇ ਫੂਲ ਜਾਇਆ ਕਰਨਗੇ, ਕਿੱਥੇ ਉਹਨਾਂ ਦਾ ਮਤਲਬ ਇੱਥੇ ਸਰਦਾ ਸੀਗਾ। ਨਾਲ ਇਹਦੇ ਚਿੱਪ ਵਾਲੀ ਮੀਟਰਾਂ ਦੀ ਮੰਗ ਹੈ, ਜਿਹੜਾ ਸਰਕਾਰ ਜ਼ਬਰਦਸਤੀ ਪ੍ਰਾਈਵੇਟ ਕਰਨ ਦੇ ਰਾਹ ਪਈ ਹੋਈ ਹੈ ਤੇ ਚਿੱਪ ਵਾਲੇ ਮੀਟਰ ਧੜਾ ਧੜ ਲੋਕਾਂ ਦੇ ਲਾਏ ਜਾ ਰਹੇ ਹੈ, ਪਰ ਇਹਦਾ ਮਤਲਬ ਵਿਰੋਧ ਜਥੇਬੰਦੀਆਂ ਕਰ ਰਹੀਆਂ। ਤੇ ਹੁਣ ਅਸੀਂ ਅੱਜ ਇੱਥੇ ਵੀ ਮਤਲਬ ਡੀਸੀ ਸਾਹਿਬ ਨੂੰ ਦੱਸਣਾ ਹੈ ਵੀ ਜਿਹੜੇ ਇਹ ਮੀਟਰ ਹੈ, ਇਹ ਲਾਉਣੇ ਬੰਦ ਕਰੋ, ਨਹੀਂ ਆਉਣ ਵਾਲੇ ਦਿਨਾਂ 'ਚ ਤਕੜਾ ਸੰਘਰਸ਼ ਹੋਊਗਾ। ਤੇ ਨਾਲ ਇਹਦੇ ਪਰਾਲੀ ਵਾਲਾ ਦੱਸਤਾ ਸਾਡੀ ਭੈਣ ਜੀ ਨੇ, ਦੂਜਾ ਮਤਲਬ ਦੱਸਤਾ, ਤੇ ਇਹਦੇ ਨਾਲ ਇੱਕ ਦੋ ਹੋਰ ਮੰਗਾਂ ਜਿਹੜੀਆਂ ਮੇਨ ਹੈ। ਆਹ ਸੁਸਾਇਟੀਆਂ ਵਾਲਾ ਹੱਦ ਕਰਜ਼ੇ ਦੀ ਮੰਗ, ਉਹ ਲੋਕਾਂ ਨੂੰ ਬਹੁਤ ਬਹੁਤ ਚਿਰ ਹੋ ਗਏ ਸੁਸਾਇਟੀਆਂ 'ਚ ਹਿੱਸੇਦਾਰੀਆਂ ਤਾਂ ਭਰਾ ਲਈਆਂ, ਪਰ ਉਹਨਾਂ ਦੇ ਹੱਦ ਕਰਜ਼ੇ ਨਹੀਂ ਬੰਨ੍ਹੇ ਜਾ ਰਹੇ, ਉਹਨਾਂ ਨੂੰ ਬੈਂਕਾਂ ਦੇ ਵਿੱਚ ਜਿਹੜਾ ਦੇਣ ਲੈਣ ਨਹੀਂ ਹੋ ਰਿਹਾ, ਇਸ ਲਈ ਸਰਕਾਰਾਂ ਉਹ ਰੋਕ ਲਈ ਬੈਠੀਆਂ। ਇਹ ਅੱਜ ਛੇ ਮੰਗਾਂ ਹੈ ਮੁੱਖ, ਜਿਨ੍ਹਾਂ ਤੇ ਡੀਸੀ ਸਾਹਿਬ ਨਾਲ ਡਿਸਕਸ ਹੋਣੀ ਹੈ। ਤੇ ਅਸੀਂ ਮਤਲਬ ਇੱਥੋਂ ਦੇ ਡੀਸੀ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਤੇ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਇਹ ਅੱਜ ਸਾਰੇ ਲੋਕਾਂ ਦੇ ਮਸਲੇ ਹੈ ਤੇ ਸਾਰੇ ਹੀ ਸਾਥ ਦਿਓ। ਤੇ ਡੀਸੀ ਸਾਹਿਬ ਨੂੰ ਚੇਤਾਵਨੀ ਆ ਵੀ ਜੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਬਾਕੀ ਜਿਹੜੀ ਅੱਜ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉਹ ਵੀ ਇੱਥੋਂ ਦੇ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ, ਕਿਉਂਕਿ ਸੱਤ ਜ਼ਿਲ੍ਹੇ ਡੁੱਬੇ ਹੋਏ ਆ, ਵੱਡੀ ਪੱਧਰ ਤੇ ਲੋਕਾਂ ਦਾ ਆਰਥਿਕ, ਮਾਲੀ, ਜਾਨੀ ਨੁਕਸਾਨ ਹੋ ਚੁੱਕਿਆ ਹੈ, ਉਹਦੀ ਭਰਪਾਈ ਕਰੋ। ਤੇ ਮਤਲਬ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮਿਲ ਰਹੇ ਹਾਂ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।